ਦੋਸਤੋ, ਆਹ ਇੱਕ ਬਹੁਤ ਵੱਡੀ ਪ੍ਰੋਬਲਮ ਆ ਯੂਕੇ ਦੀ। ਆਹ ਦੇਖੋ ਬਾਈ ਆ, ਇਹਦਾ ਕੋਈ ਮਤਲਬ ਨਹੀਂ ਹੈਗਾ, ਪਰ ਆ ਬਾਈ ਨੂੰ ਕਰਨਾ ਪੈ ਰਿਹਾ ਵਿਚਾਰੇ ਨੂੰ। ਉਹਦਾ ਕਾਰਨ ਕੀ ਆ ਵੀ ਆ ਗਮਲੇ ਸਿਰ ਤੇ ਖੜੇ ਆ, ਤੇ ਜੇ ਆ ਬਾਈ ਆਪਣਾ ਖੜ ਗਿਆ ਵਿਚਾਰਾ ਆਰਾਮ ਨਾਲ, ਤੇ ਇਹਨਾਂ ਦੀਆਂ ਨਾ ਅੱਖਾਂ 'ਚ ਉੱਤਰ ਜਾਣਾ, ਇਹਨਾਂ ਨੇ ਫਟ ਉਹਨੂੰ ਕਹਿਣਾ ਖੜੇ ਕਰਦਾ, ਆਹ ਲੈ ਕੇ ਆ, ਆਹ ਲੈ ਕੇ ਆ। ਤੂੰ ਵਿਚਾਰਾ ਖੜ ਨਹੀਂ ਰਿਹਾ, ਉਹ ਕੋਈ ਨਾ ਕੁਛ ਕਰ ਰਿਹਾ, ਉਹ ਕਦੀ ਉਧਰ ਹੱਥ ਮਾਰੀ ਜਾਂਦਾ, ਕਦੀ ਉਹਨੂੰ। ਆਹ ਇਹਨੇ ਹੱਥ ਛੱਡਣਾ ਨਹੀਂ। ਜੇ ਇਹ ਬਾਈ ਨੇ ਹੱਥ ਛੱਡਤਾ ਤੇ ਇੱਧਰ ਨਿਗਾਹ ਬਹੁਤ ਜ਼ਹਿਰੀ ਹੋ ਜਾਣੀ ਵੀ ਇਹ ਖੜਾ ਕਿਉਂ ਆ। ਕਿਉਂ? ਕਿਉਂਕਿ ਇਹਨੂੰ ਪੈਸੇ ਦੇਣੇ ਆ ਵਿਚਾਰਿਆਂ ਨੇ, ਇਹਦੇ ਜੇ- ਇਹਦੇ ਖੂਨ ਚੋਂ ਕੱਢੇ, ਖੂਨ ਚੋਂ ਪੈਸੇ ਕੱਢਣੇ ਆ। ਆਹ ਦੇਖੋ, ਬਸ ਇੱਥੇ ਕੰਕਰੀਟ ਹੋਣੀ ਆ, ਕੋਈ ਮਤਲਬ ਨਹੀਂ ਬਣਦਾ, ਬਟ ਕਰਨਾ ਪੈਣਾ ਵਿਚਾਰੇ ਨੂੰ। ਇਹ ਆ ਜੀ ਇੰਗਲੈਂਡ। ਇਹ ਮੈਨੂੰ ਨਹੀਂ ਸਮਝ ਆਉਂਦੀ ਇਹ ਕੀ ਚੱਕਰ ਆ। ਮੈਂ ਜ਼ਰੂਰ ਕਹੂੰਗਾ ਮੈਨੂੰ ਗਮਲੇ ਸਲਾਹ ਦੇਣ ਪਲੀਜ਼ ਵੀ ਇੱਦਾਂ ਕਿਉਂ ਹੁੰਦਾ ਤੇ ਕਿਉਂ ਤੁਸੀਂ ਖੱਜਲ ਕਰਦੇ ਆ ਪੂਰਾ ਬੰਦੇ ਨੂੰ, ਜਿੱਥੇ ਨਹੀਂ ਵੀ ਲੋੜ, ਬਸ ਤੁਰਿਆ ਤੁਰਦਾ ਫਿਰਦਾ ਰਹੇ ਬਸ। ਇਹਦਾ ਨਹੀਂ ਸਮਝ ਆਉਂਦੀ ਯਾਰ। ਤੇ ਪਲੀਜ਼ ਜਿਹੜੇ ਗਮਲੇ ਦੇਖ ਰਹੇ ਵੀਡੀਓ।
ਵੀਡੀਓ ਵਿੱਚ ਤੁਸੀਂ ਦੇਖਿਆ ਕਿ ਇੰਗਲੈਂਡ 'ਚ ਲੇਬਰ ਨਾਲ ਕਿੰਨਾ ਧੱਕਾ ਹੁੰਦਾ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।